ਇਸ਼ਕ ਮਜਾਜੀ ਨੂੰ ਇਸ਼ਕ ਹਕੀਕੀ ਸਮਝ ਸਕਦਾ, ਬੜੇ ਵੱਡੇ ਭੁਲੇਖੇ ਪੈ ਜਾਂਦੇ। ਹੁਣ ਆਮ ਕੀ ਹੁੰਦਾ ਹੈ, ਜਦੋਂ ਹੁਣ ਮੰਨ ਲਓ ਗੱਲ ਕਰਦੇ ਹੁਣ ਗੱਲ ਕਰਦੇ ਐ, ਬੜੇ ਮੈਂ ਵੀ ਆਪਣੀ ਜ਼ਿੰਦਗੀ ਵਿੱਚ ਇਦਾਂ ਦੇ ਬੱਚੇ ਵੇਖੇ ਐ। ਸਾਨੂੰ ਵੀ ਕਈ ਵਾਰੀ ਮਾਂ ਪਿਓ ਮਿਲਣ ਵਾਸਤੇ ਮੈਨੂੰ ਵੀ ਕਈ ਆ ਜਾਂਦੇ ਐ, ਬਾਬਾ ਜੀ ਕੀ ਕਰੀਏ ਫਸ ਗਏ, ਮੁੰਡਾ ਮੰਨਦਾ ਨਹੀਂ, ਇਹ ਕਹਿੰਦਾ ਜੀ ਮੇਰਾ ਵਿਆਹ ਉੱਥੇ ਕਰੋ। ਕਈ ਲੜਕੀਆਂ ਅੜੀ ਕਰਕੇ ਬਹਿ ਗਈਆਂ ਜੀ ਮੇਰਾ ਵਿਆਹ ਉੱਥੇ ਕਰੋ। ਮੈਨੂੰ ਕਈ ਆ ਕੇ ਪੁੱਛਣਗੇ ਕਿਵੇਂ ਕਰੀਏ ਜੀ, ਤੇ ਮੈਂ ਤੇ ਕਹਿੰਦਾ ਉਹਨਾਂ ਭਾਈ ਇਹਦੀ ਮਰਜ਼ੀ ਹੈ, ਫਿਰ ਇਹਦੀ ਜ਼ਿੰਮੇਵਾਰੀ ਹੈ, ਠੀਕ ਹੈ, ਕਰਦੇ ਨੇ ਕਰ ਲੈਣ ਦਿਓ, ਕਿੰਨਾ ਚਿਰ ਬੈਠੇ ਰਹੋਗੇ, ਧੱਕਾ ਕਰੀਏ ਛੱਡੋ ਚਲੋ। ਹੁਣ ਉਹ ਕਈ ਵਾਰੀ ਬੱਚਿਆਂ ਨਾਲ ਗੱਲਬਾਤ ਕਰੀਦੀ ਹੈ ਨਾ, ਉਹ ਕਈ ਵਾਰੀ ਦਸ ਦਸ ਘੰਟੇ ਗੱਲ ਕਰਨਗੇ, ਬਾਰਾਂ ਬਾਰਾਂ ਘੰਟੇ ਫੋਨ ਤੇ ਲੱਗੇ ਰਹਿਣਗੇ। ਉਦਣ ਫਿਰ ਉਹ ਪ੍ਰੋਬਲਮਾਂ ਥੋੜਾ ਡਿਸਕਸ ਕਰਦੇ, ਉਹ ਤੇ ਐਂ ਗੱਲਾਂ ਕਰਦੇ ਆ, ਆਪਾਂ ਚੰਡੀਗੜ੍ਹ ਘੁੰਮਣ ਜਾਇਆ ਕਰਾਂਗੇ, ਮੈਂ ਰੋਟੀ ਬਣਾ ਕੇ ਰੱਖਿਆ ਕਰੂੰ, ਤੂੰ ਕੰਮ ਤੇ ਜਾਇਆ ਕਰੀ, ਤੂੰ ਫਿਰ ਆ ਜਿਆ ਕਰੇਂਗਾ, ਫਿਰ ਆਪਾਂ ਰੋਟੀ ਖਾਇਆ ਕਰਾਂਗੇ, ਬਸ ਫਿਰ ਆਪਾਂ ਚਲੋ ਮਾਲਕ ਨੇ ਮਿਹਰ ਕਰ ਦੇਣੀ ਹੈ, ਸਾਲ ਨੂੰ ਫਿਰ ਬੱਚਾ ਹੋ ਜਾਏਗਾ, ਮੁੰਡਾ ਹੋਇਆ ਉਹਦਾ ਆਹ ਨਾਂ ਰੱਖਾਂਗੇ, ਕੁੜੀ ਹੋਈ ਉਹਦਾ ਆਹ ਨਾਂ ਰੱਖਾਂਗੇ। ਇਹੋ ਜਿਹੀਆਂ ਮਿੱਠੀਆਂ ਮਿੱਠੀਆਂ ਗੱਲਾਂ ਹੀ ਹੁੰਦੀਆਂ ਨੇ, ਪਰ ਇਹ ਪਤਾ ਨਹੀਂ ਹੁੰਦਾ ਵੀ ਸੱਸ ਵੀ ਹੈ ਉੱਥੇ। ਸੱਸ ਬਾਰੇ ਵਿਚਾਰ ਹੀ ਨਹੀਂ ਹੁੰਦੀ ਵੀ ਸੱਸ ਸਹੁਰਾ ਵੀ ਤੇ ਹੋਣਾ ਹੈ, ਨਨਦ ਵੀ ਤੇ ਹੋਣੀ ਹੈ ਉੱਥੇ, ਨਨਾਣ ਵੀ ਹੋਊ, ਫਿਰ ਗਾਂਹ ਜਠਾਣੀਆਂ ਵੀ ਹੋਣਗੀਆਂ, ਨਣਦਾਂ ਹੋਣਗੀਆਂ, ਦਰਾਣੀਆਂ ਹੋਣਗੀਆਂ। ਇਹ ਪੰਗਿਆਂ ਦੀ ਤੇ ਗੱਲ ਹੀ ਨਹੀਂ ਹੁੰਦੀ ਵੀ ਆਹ ਵੀ ਜੱਬ ਛਿੜਨੇ ਨੇ, ਆਹ ਵੀ ਜੱਬ ਪੈਣੇ ਨੇ, ਇਹ ਇਹ ਗੱਲ ਤੇ ਹੁੰਦੀ ਕੋਈ ਨਹੀਂ। ਬਸ ਏਦਾਂ ਹੀ ਗੱਲ ਹੋਈ ਜਾਂਦੀ ਹੈ ਵੀ ਬਹੁਤ ਵਧੀਆ ਹੀ ਹੋਣਾ, ਸਿਰਫ ਚੰਗੀਆਂ ਚੰਗੀਆਂ ਗੱਲਾਂ ਦੀ ਵਿਚਾਰ ਹੁੰਦੀ ਹੈ। ਵਧੀਆ ਖਾਇਆ ਕਰਾਂਗੇ, ਘੁੰਮਿਆ ਕਰਾਂਗੇ, ਜਾਇਆ ਕਰਾਂਗੇ, ਐ ਨਹੀਂ ਗੱਲ ਹੁੰਦੀ ਵੀ ਆਹ ਪੰਗੇ ਪੈਣਗੇ, ਇਹ ਡਿਸਕਸ਼ਨ ਹੁੰਦੀ ਕੋਈ ਨਹੀਂ। ਤੇ ਜੇ ਪਹਿਲਾਂ ਇਹ ਗੱਲ ਸੋਚੀ ਹੋਵੇ ਵੀ ਐਵੇਂ ਹੀ ਹੋ ਸਕਦਾ ਹੈ, ਐਵੇਂ ਹੀ ਹੋ ਸਕਦਾ ਹੈ, ਆ ਵੀ ਆ ਵੀ ਮੁਸ਼ਕਲਾਂ ਆ ਸਕਦੀਆਂ ਨੇ। ਗੱਲਬਾਤ ਕਰਦਿਆਂ ਬੰਦਾ ਸਿਰਫ ਸਹੂਲਤ ਦੀ, ਸੁੱਖ ਦੀ ਗੱਲ ਕਰਦਾ ਹੈ ਵੀ ਵਧੀਆ ਹੀ ਵਧੀਆ ਸਾਰਾ ਕੁਝ, ਪਰ ਜਿਹੜੀਆਂ ਮੁਸ਼ਕਲਾਂ ਆਉਣੀਆਂ ਨੇ ਉਹ, ਜਿਹੜੀਆਂ ਪ੍ਰੋਬਲਮਸ ਆਉਣੀਆਂ ਨੇ ਉਹ, ਦਿੱਕਤਾਂ ਆਉਂਦੀਆਂ ਨੇ ਜਿਹੜੀਆਂ ਉਹ, ਜਿੱਦਣ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਇਸ ਰਾਹ ਤੇ ਜੇ ਤੁਰਿਆ ਹੈ ਤੇ ਦਿਲ ਦਿਮਾਗ ਵੱਡਾ ਕਰਕੇ ਤੁਰੀ, ਫੇਰ ਨਾ ਭੈੜਾ ਜਿਹਾ ਮੂੰਹ ਬਣਾ ਕੇ ਫਿਰਦਾ ਰਹੀਂ, ਫੇਰ ਕਿਤੇ ਮੁੜ ਕੇ ਉਹ ਲਾਂਭੇ ਦਿੰਦਾ ਫਿਰੇ ਵੀ ਐ ਹੋ ਗਿਆ, ਹੁਣ ਆਹ ਹੋ ਗਿਆ ਤੇ ਹੋਊ ਹੀ ਹੋਊ।
ਸਾਰੀਆਂ ਮੁਸ਼ਕਲਾਂ ਨਾਲ ਹੀ ਆਉਣੀਆਂ ਨੇ। ਜੇ ਸਿੱਖੀ ਦੇ ਰਾਹ ਤੇ ਤੁਰਿਆ, ਪਹਿਲਾਂ ਸਾਰੀਆਂ ਪ੍ਰੋਬਲਮਾਂ ਵੇਖ ਲੈ ਵੀ ਇਸ ਰਾਹ ਤੇ ਤੁਰਨ ਨਾਲ ਹੋ ਸਕਦਾ ਕੁੜਮ ਰੁੱਸ ਜਾਣ, ਜਿਨ੍ਹਾਂ ਨੇ ਕਹਿਣਾ ਪਿਆ। ਇਸ ਰਾਹ ਤੇ ਤੁਰਨ ਲੱਗਿਆ ਬੜੇ ਪਿੰਡ ਦੇ ਨਾਰਾਜ਼ ਯਾਰ ਬੇਲੀ ਹੋਣਗੇ। ਇਸ ਰਾਹ ਤੇ ਤੁਰਨ ਲੱਗਿਆ ਬੜੀਆਂ ਦਿੱਕਤਾਂ ਆਉਣਗੀਆਂ। ਮੇਰੇ ਗੁਰੂ ਗੋਬਿੰਦ Singh ਸੱਚੇ ਪਾਤਸ਼ਾਹ ਨੂੰ ਪਤਾ ਸੀ ਮੇਰਿਆਂ ਲਾਲਾਂ ਨੂੰ ਸ਼ਹੀਦ ਕਰਾਉਣਾ ਪੈ ਸਕਦਾ ਹੈ। ਇਹ ਨਹੀਂ ਵੀ ਉਹਨਾਂ ਨੂੰ ਉਹਨਾਂ ਨੇ ਬੱਚਿਆਂ ਨੂੰ ਕਦੇ ਕਿਹਾ ਨਹੀਂ ਹੋਣਾ, ਅਨੰਦਪੁਰ ਸਾਹਿਬ ਰਹਿੰਦਿਆਂ ਹੀ ਕਹਿੰਦੇ ਹੋਣਗੇ ਵੀ ਬੱਚਿਓ, ਜ਼ਰੂਰੀ ਨਹੀਂ ਤੁਸੀਂ ਜਵਾਨੀਆਂ ਦੇਖੋਗੇ, ਜ਼ਰੂਰੀ ਨਹੀਂ ਤੁਸੀਂ ਜਵਾਨ ਹੋਵੋਗੇ। ਜੋ ਹਾਲਾਤ ਚੱਲ ਰਹੇ ਨੇ ਨਾ, ਜੋ ਸਮਾਂ ਦੱਸਦਾ ਹੈ, ਸਮਾਂ ਦੱਸਦਾ ਹੈ, ਜ਼ਰੂਰੀ ਨਹੀਂ ਜਵਾਨੀਆਂ ਤੱਕ ਪਹੁੰਚੋਗੇ, ਐਵੇਂ ਹੋ ਸਕਦਾ ਹੈ। ਇਹ ਸਭ ਗੱਲਬਾਤ ਹੁੰਦੀ ਹੋਏਗੀ। ਉਹ ਅੰਦਰੋਂ ਪ੍ਰਪੇਅਰ ਐਵੇਂ ਨਹੀਂ ਨੀਹਾਂ 'ਚ ਖੜ ਕੇ ਜਾ ਕੇ, ਨੀਹਾਂ ਵਿੱਚ ਜਿਹੜੀ ਗੱਲ ਵਜੀਦੇ ਸਾਹਮਣੇ ਕਹੀ ਹੈ, ਇਹ ਕਦੀ ਨਾ ਕਦੀ ਗੁਰੂ ਗੋਬਿੰਦ Singh ਨੇ ਦੱਸੀ ਹੋਈ ਹੈ ਉਹਨਾਂ ਨੂੰ ਵੀ ਆਹ ਇਦਾਂ ਜਵਾਬ ਦੇਣੇ ਨੇ, ਤਿਆਰੀ ਰੱਖਿਓ। ਸ਼ੁਰੂ ਤੋਂ ਹੀ ਉਹਨਾਂ ਨੂੰ ਸਮਝਾਇਆ ਇਹ ਗਿਆ ਸੀ ਵੀ ਜਿਹੜੀ ਜੇ ਲੋਕਾਂ ਦੇ ਘਰ ਵਸਾਉਣੇ ਨੇ ਤੇ ਮੈਨੂੰ ਆਪਣਾ ਘਰ ਉਜਾੜਨਾ ਪੈਣਾ ਹੈ। ਜੇ ਲੋਕਾਂ ਦੇ ਪੁੱਤਾਂ ਦੇ ਵਿਆਹ ਹੋਣ, ਸਿਹਰੇ ਬੰਨਣ, ਤੇ ਮੈਨੂੰ ਆਪਣੇ ਪੁੱਤ ਪਹਿਲਾਂ ਸ਼ਹੀਦ ਕਰਾਉਣੇ ਪੈਣਗੇ। ਲੋਕੀ ਮਾਂ ਦਾ ਗੋਦ ਨਿੱਘ ਮਾਣ ਸਕਣ, ਆਪਣੀ ਮਾਂ ਮੈਨੂੰ ਸ਼ਹੀਦ ਕਰਾਉਣੀ ਪਏਗੀ। ਉਜੜਨਾ ਪੈਣਾ ਹੈ, ਛੱਡਣਾ ਪੈਣਾ ਹੈ ਸਾਰਾ ਕੁਝ। ਸਾਰੀ ਤਿਆਰੀ ਸੀ, ਕਮਾਲ ਦੀ ਪਲੈਨਿੰਗ ਸੀ, ਸਭ ਪਤਾ ਸੀ ਵੀ ਆਹ ਕੁਝ ਹੋਏਗਾ। ਫਿਰ ਵੀ ਗੱਲ ਕਮਾਲ ਦੀ ਹੈ ਵੀ ਫਿਰ ਵੀ ਉਹਨਾਂ ਨੇ ਇਹੀ ਰਾਹ ਚੁਣਿਆ, ਕਹਿੰਦੇ ਜਾਣਾ ਇੱਧਰ ਨੂੰ ਹੀ ਹੈ। ਆਖੋ ਸਤਨਾਮ ਜਾਣਾ ਇੱਧਰ ਨੂੰ ਹੀ ਹੈ।
ਸ੍ਰੀ ਵਾਹਿਗੁਰੂ।
ਸਵਾਦ ਵਾਲੀ ਗੱਲ ਤੇ ਇਹ ਵੀ ਇੰਨਾ ਕੁਝ ਪਤਾ ਹੋਵੇ ਫਿਰ ਵੀ ਜਾਣਾ ਇੱਧਰ ਨੂੰ ਹੀ ਹੈ, ਸਮਝੌਤਾ ਨਹੀਂ ਕਰਨਾ। ਸਿਧਾਂਤ ਨਾਲ ਕਾਹਦਾ ਸਮਝੌਤਾ ਹੈ ਜੀ? ਸੱਚ ਤੋਂ ਮੂੰਹ ਫੇਰ ਕੇ ਜਾਵਾਂਗੇ ਵੀ ਕਿੱਧਰ ਨੂੰ, ਫਿਰ ਮਰਨਾ ਨਹੀਂ ਇੱਕ ਦਿਨ, ਮੌਤ ਤੇ ਸਭ ਤੇ ਹੀ ਆਉਂਦੀ ਹੈ। ਸੱਚ ਨਾਲ ਧੋਖਾ ਆਪਣੇ ਆਪ ਨਾਲ ਹੀ ਧੋਖਾ ਹੈ। ਜਿਹੜਾ ਬੰਦਾ ਸੱਚ ਤੋਂ ਪਾਸਾ ਵੱਟ ਲਵੇ ਵੀ ਛੱਡ ਪਰੇ, ਸੱਚ ਤੋਂ ਮੂੰਹ ਫੇਰੇਗਾ, ਆਪਣੇ ਆਪ ਤੋਂ ਹੀ ਮੂੰਹ ਫੇਰੇਗਾ। ਸੱਚ ਨਾਲ ਧੋਖਾ ਆਪਣੇ ਆਪ ਨਾਲ ਧੋਖਾ ਕਿਉਂ ਕਰੀਏ? ਆਪਣੇ ਆਪ ਨਾਲ ਧੋਖਾ ਕਿਉਂ ਕਰੀਏ? ਰਾਹ ਤੇ ਸਾਰੇ ਹੀ ਹੁੰਦੇ ਨੇ ਜੀ, ਝੂਠ ਵਾਲਾ ਮਾਰਗ ਵੀ ਹੈ, ਸੱਚ ਵਾਲਾ ਵੀ ਹੈ, ਪਰ ਦਿਲ ਕੱਢ ਕੇ ਤਕੜਾ ਕਰਕੇ ਸੱਚ ਦੇ ਰਾਹ ਤੇ ਤੁਰ ਪੈਣਾ ਚਾਹੀਦਾ ਹੈ। ਜਿੰਨੀਆਂ ਮੁਸੀਬਤਾਂ ਆਉਣਗੀਆਂ ਝੱਲਾਂਗੇ, ਫਿਰ ਵੇਖੀ ਜਾਏਗੀ ਜੋ ਹੋਏਗਾ।
ਜੋ ਹੋਏਗਾ ਵੇਖੀ ਜਾਏਗੀ, ਬਸ ਤਿਆਰੀ ਕਰਕੇ ਤੁਰੋ। ਜਿਸ ਪੱਧਰ ਤੇ ਵੀ ਤੁਰਦੇ ਹੋ, ਸਾਡੇ ਵਰਗਾ ਪ੍ਰਚਾਰ ਕਰਨ ਤੁਰਿਆ, ਪਹਿਲਾਂ ਤਿਆਰੀ ਕਰਕੇ ਤੁਰੇ ਵੀ ਆਹ ਕੁਝ ਹੋ ਸਕਦਾ। ਤੇ ਜੇ ਬੰਦਾ ਆਪਣੇ ਤੌਰ ਤੇ ਤੁਸੀਂ ਵੇਖਦੇ ਹੋ, ਤਿਆਰੀ ਕਰਕੇ ਰੱਖੋ ਪੂਰੀ ਵੀ ਐਵੇਂ ਹੀ ਹੋ ਸਕਦਾ, ਐਵੇਂ ਹੀ ਹੋ ਸਕਦਾ। ਪਰ ਸਤਿਗੁਰੂ ਤੇਰੇ ਰਾਹ ਤੇ ਤੁਰੇ ਆ ਤੇ ਤੁਰੇ ਚੱਲੀਏ, ਬਸ ਫਿਰ ਪਿੱਛੇ ਨਾ ਮੁੜ ਕੇ ਵੇਖੀਏ। ਤੇ ਹੈ ਇਹ ਮੰਜ਼ਲ, ਇਹਦੇ ਚ ਕੋਈ ਦੋ ਰਾਵਾਂ ਨਹੀਂ, ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲੋਂ, ਇਹ ਰਾਹ ਔਖਾ ਹੈ। ਜਦੋਂ ਬੰਦਾ ਦੋ ਰਾਹ ਵੇਖਦਾ ਹੈ, ਉਹ ਤੇ ਫਿਰ ਕਮਜ਼ੋਰ ਦਿਲਾਂ ਵਾਲੇ ਨਹੀਂ ਤੁਰ ਸਕਦੇ। ਜਦੋਂ ਵੇਖ ਲੈਂਦੇ ਨਾ ਬੰਦੇ ਵੀ ਐਵੇਂ ਹੀ ਹੋ ਸਕਦਾ ਯਾਰ, ਉਹ ਕਹਿੰਦੇ ਛੱਡ ਪਰੇ ਯਾਰ, ਦੁਨੀਆ ਰੁਸਾਈ ਨਹੀਂ ਜਾ ਸਕਦੀ, ਮੇਰਾ ਨਹੀਂ ਸਰਦਾ ਦੁਨੀਆ ਬਿਨਾਂ, ਲੋਕੀ ਕੀ ਕਹਿਣਗੇ, ਲੋਕੀ ਕੀ ਕਹਿਣਗੇ। ਪਰ ਸਭ ਤੋਂ ਵੱਡੀ ਮੁਸ਼ਕਲ ਹੈ, ਸਭ ਸੇ ਬੜਾ ਇਹ ਰੋਗ, ਕਿਆ ਕਹੇਂਗੇ ਲੋਗ, ਦੁਨੀਆ ਕੀ ਕਹੇਗੀ।